ਗਲੋ ਕਰ ਪੁੱਤ ਜੇ ਇਹ ਸਾਫ਼ ਕਰਕੇ ਸਾਰਾ ਛਦਰਾ ਜਿਹਾ ਪੱਟ ਕੇ ਤੇ ਵਧੀਆ ਬੈਠਕ ਪਾ ਦਿਆਂਗੇ ਫਿਰ ਤੇਰਾ ਵਿਆਹ ਵੂ ਕਰਾਂਗੇ ਉਦੋਂ।
ਬੈਠ ਬੈਠਕ ਤਾਂ ਪਾ ਲਾਂਗੇ। ਹੁਣ ਮੈਂ ਰੋਟੀਆਂ ਰੋਟੀਆਂ ਖਾਧੀਆਂ ਯਾਰ ਬਾਪੂ, ਹੁਣ ਮੈਂ ਕਿਹਾ ਮਸ਼ੀਨ ਆ ਜਿਹੜੀ ਛੇਤੀ ਛੇਤੀ ਪੱਟੀ ਆ ਪੱਟੀ ਜਾਂਦਾ।
ਉਹ ਪੱਟ ਦੇ ਨਾ ਯਾਰ, ਨਵਾਂ ਮੁੰਡਾ ਤੂੰ ਤਾਂ ਮਿੰਟ ਲਾਵੇਂਗਾ ਯਾਰ, ਮੇਰੇ ਵਰਗੇ ਬੁੜੇ ਬੰਦੇ ਦਾ ਤਾਂ ਹੁੰਦਾ ਹੈ।
ਮੇਰਾ ਤਾਂ ਆਪ ਸਾਹ ਚੜ ਜਾਂਦਾ ਪਰੌਂਠੇ ਖਾਦੇ ਆ।
ਉਹ ਦਾ ਦਾ ਕਰ।
ਹਾਂ ਕਰ ਦਾਂਗਾ।
ਖਿੱਚ ਦੇ ਕੰਮ
ਆ ਕੀ ਦਾ ਫੋਨ ਜਾ ਗਿਆ ਯਾਰ। ਹੈਲੋ, ਹਾਂ ਪਰਵਿੰਦਰ।
ਉਹ ਕੁਛ ਮੈਨੂੰ ਨਗਦ ਰੁਪਈਏ ਚਾਹੀਦੇ ਆ। ਉਹ ਕਰਨੇ ਤਾਂ ਕੀ ਸੀ, ਮੇਰੀ ਮਾਂ ਬਿਮਾਰ ਆ ਯਾਰ। ਨਹੀਂ ਨਹੀਂ, ਕਿਊ ਆਰ ਕੋਡ ਭੇਜਦਾ ਤੈਨੂੰ ਮੈਂ। ਉਹ ਯਾਰ ਕੁਛ ਤਾਂ ਮੈਂ ਤੇਲ ਪਵਾ ਲੂੰਗਾ, ਕੁਛ ਫਿਰ ਮੈਂ ਵੀ ਉੱਥੇ ਬਿਮਾਰ ਆ ਮਾਂ ਤੇ ਉੱਧਰ ਵੀ ਦੇ ਆਊਂਗਾ। ਫਿਰ ਯਾਰ ਮੈਂ ਕਿਤੋਂ ਕਿਤੋਂ ਮੰਗਦਾ ਫਿਰੂੰਗਾ।
ਪਰਵਿੰਦਰ, ਮੈਂ ਤੈਨੂੰ ਹੁਣੀ ਭੇਜ ਦਿੰਦਾ ਗੂਗਲ ਤੇ ਪੈਸੇ। ਹਾਂ।
ਉਹ ਇੱਕ ਮਿੰਟ ਪੁੱਤ, ਕੌਣ ਸੀ?
ਪਰਵਿੰਦਰ ਸੀ।
ਪ੍ਰਵਿੰਦਰ ਦਾ ਤਾਂ ਨੰਬਰ ਨਹੀਂ ਸੀਗਾ ਸੇਵ, ਇਹ ਤੇਰੇ ਕੋਲ ਨੰਬਰ ਨਹੀਂ ਸੇਵ ਉਹਦਾ?
ਉਹ ਉਹਦਾ ਫੋਨ ਤਾਂ ਲੋ ਹੋ ਗਿਆ, ਉਹਨੇ ਹੋਰ ਕਿਸੇ ਤੋਂ ਫੋਨ ਫੜ ਕੇ ਕੀਤਾ ਫੋਨ।
ਅੱਛਾ, ਪ੍ਰਵਿੰਦਰ ਨੇ ਕਿਸੇ ਦੇ ਹੋਰ ਫੋਨ ਤੋਂ ਫੋਨ ਕਰਿਆ। ਕੀ ਕਹਿੰਦਾ ਸੀ?
ਹਾਂ ਕਹਿੰਦਾ ਮੈਨੂੰ ਅਹ, ਪੈਸੇ ਦੀ ਲੋੜ ਆ, ਗੂਗਲ ਪੇ ਕਰ ਦੇ।
ਕਿੰਨੇ ਪੈਸੇ?
ਦਸ ਆਹੀ ਦਸ ਕੁ ਹਜ਼ਾਰ।
ਕੀ ਕਰਨਾ ਹੈ?
ਕਹਿੰਦਾ ਮੈਨੂੰ ਪੈਸੇ ਪਾ ਦੇ 5000 ਦੀ, ਤਾਂ ਮੈਂ ਮੰਮੀ ਨੂੰ ਦੇ ਦੂੰ, ਬਿਮਾਰ ਹੋ ਰਹੀ ਆ, ਕੁਝ ਕੁ ਸਮਾਨ ਲਿਆਉਂਗਾ, ਫੋਨ ਦੀ ਬੈਟਰੀ ਲੋ ਹੋ ਰਹੀ ਆ, ਫਿਰ ਮੈਂ ਕੀ ਤੋਂ ਕੀ ਤੋਂ ਮੰਗਦਾ ਫਿਰੂ, ਨਾਲੇ ਪੈਟਰੋਲ ਪਾ ਲੂ ਬਾਕੀ ਦਾ।
ਅੱਛਾ, ਵੀ ਪੈਟਰੋਲ ਪਵਾ ਕੇ ਮੈਂ ਉਹ ਤੋਂ ਪੈਸੇ ਲੈ ਲੂੰਗਾ।
ਹਾਂ।
ਠੀਕ ਹੈ, ਫਿਰ ਐਂ ਕਰਨਾ ਤੂੰ ਇੱਕ ਮਿੰਟ, ਹੁਣ ਇਹ ਤਾਂ ਸੇਵ ਤਾਂ ਹੈ ਹੀ ਨੰਬਰ, ਉਹ ਸੇਵ ਹੈ ਜਿਹੜਾ ਨੰਬਰ, ਉਹ ਤੇ ਪੈ- ਲਾ ਤੂੰ ਨੰਬਰ।
ਹੂੰ ਉਹ ਤੇ ਲਾਵਾ?
ਹਾਂ, ਉਹ ਤੇ ਫੋਨ ਪੁੱਛ।
ਲੈ ਹੁਣ ਉਹ ਉਹਨੇ ਕੀਤਾ, ਉਹਦਾ ਫੋਨ ਲੋ ਹੋ ਰਿਹਾ ਯਾਰ ਬਾਪੂ।
ਉਹ ਮੇਰੀ ਸੁਣ ਗੱਲ ਤੂੰ ਪਰਮਿੰਦਰ ਨੂੰ ਫੋਨ ਲਾ ਨਾ।
ਹਾਂ ਉਹ ਯਾਰ ਮੇਰਾ ਬਾਪੂ ਯਾਰ ਪੱਕਾ ਆੜੀ ਆ, ਇਕੱਠੇ ਖੇਡਦੇ ਆ, ਇਕੱਠੇ ਅਸੀਂ ਸਕੂਲ 'ਚ ਪੜ੍ਹੇ ਆ, ਉਹ ਹੁਣ ਗੁੱਸਾ ਨਾ ਕਰੂਗਾ? ਜਾਰੀ ਤੋੜਨ ਵਾਲੀ ਗੱਲ ਹੋ ਗਈ ਯਾਰ।
ਉਹ ਨਹੀਂ ਨਹੀਂ ਪੁੱਤ, ਮੇਰੀ ਸੁਣ ਗੱਲ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਪੈਸੇ ਨਾ ਪਾ, ਪਰ ਤੂੰ ਇੱਕ ਵਾਰੀ ਜਿਹੜਾ ਤੇਰੇ ਕੋਲ ਉਹਦਾ ਪਰਸਨਲ ਨੰਬਰ ਨਹੀਂ ਸੇਵ ਉਹਦੇ ਫੋਨ ਕਰ।
ਹਾਂ ਚੱਲ ਆ ਲੈਣ।
ਹਾਂ, ਇਹ ਤਾਂ ਕਿਸੇ ਦਾ ਨੰਬਰ ਸੀ ਨਾ, ਇਹਨੂੰ ਆਪਾਂ ਕੀ ਕਹਿ ਸਕਦੇ ਹਾਂ, ਪਰਮਿੰਦਰ ਦਾ ਹੀ ਨੰਬਰ ਸੀ। ਤੂੰ ਦੇਖ।
ਹੈਲੋ, ਹਾਂ ਪਰਮਿੰਦਰ।
ਹੈਲੋ, ਕਿਵੇਂ ਰੋਕੀ?
ਕਿੱਥੇ ਸੀ?
ਮੈਂ ਤਾਂ ਦੁਕਾਨ ਤੇ ਖੜਾ ਸੀ।
ਦੁਕਾਨ ਤੇ ਸੀ? ਹੋਰ ਸਾਰਾ ਖੈਰ ਸੁੱਖਾ? ਠੀਕ ਹੈ ਨਾ, ਮੈਂ ਤਾਂ ਉਹੀ ਗੱਲ ਉਹੀ ਫੋਨ ਕੀਤਾ ਸੀ। ਉਹ ਤਾਂ ਦੁਕਾਨ ਤੇ ਆ।
ਤੇ ਫੇਰ ਕਿਉਂ ਪਰਮਿੰਦਰ ਦਾ ਨੰਬਰ ਕਿਵੇਂ ਆ ਗਿਆ?
ਲੈ ਉਹਦਾ ਫੋਨ ਫੇਰ ਆ ਗਿਆ।
ਇੱਕ ਮਿੰਟ, ਇੱਕ ਮਿੰਟ, ਚੱਕੀ ਨਾ ਨਾ ਤੂੰ ਹਜੇ ਖੜ ਜਾ, ਉਹਦਾ ਤਾਂ ਫੋਨ ਆਉਣਾ ਹੀ ਹੈ ਹੁਣ। ਉਹ ਕੋਈ ਨਹੀਂ ਪੁੱਤ, ਕੋਈ ਨੀ। ਮੈਨੂੰ ਫੜਾ ਉਰੇ ਹੈਲੋ
ਹੈਲੋ, ਭੇਜ ਦੇਣਾ ਯਾਰ ਪੈਸੇ, ਇੰਨਾ ਟਾਈਮ ਲਾਤਾ ਤਾਂ।
ਉਹ ਹਾਂ ਭਾਈ ਹਾਂ, ਗੱਲ ਸੁਣ ਲੈ ਮੇਰੀ, ਮੈਂ ਤਾਂ ਉਹਦਾ ਰੈਡੀ ਬੋਲਦਾ। ਗੱਲ ਸੁਣ ਪਹਿਲਾਂ, ਉਹ ਤਾਂ ਮੁੰਡਾ ਮੈਂ ਕਿਸੇ ਤੋਂ ਪੈਸੇ ਲੈਣ ਭੇਜਿਆ, ਪਤਾ ਨਹੀਂ ਮਿਲੂਗਾ ਕਿ ਨਾ। ਤੂੰ ਐਂ ਕਰ, ਤੂੰ ਮੈਂ ਤੈਨੂੰ ਕਿਊ ਆਰ ਕੋਡ ਭੇਜਦਾ, ਤੂੰ ਸਾਨੂੰ 15000 ਰੁਪਈਆ ਦੇ, ਅਸੀਂ ਤਾਂ ਆਪ ਸੌਦੇ ਬੰਨੀਓ ਖੜੇ ਆਂ ਯਾਰ ਇੱਥੇ। ਉਹਦੇ ਕੋਲ ਕਿਹੜੇ ਪੈਸੇ ਸੀਗੇ? ਹਾਂ, ਤੂੰ ਕੋਈ ਨਹੀਂ, ਐਂ ਕਰ, ਸਾਨੂੰ ਪੈਸਿਆਂ ਦਾ ਉਹ ਕਰ।
ਭਾਵੇਂ ਨਾ ਕਿੱਧਰੋਂ ਬੁੜੇ ਨੇ ਫੋਨ ਚੱਕ ਲਿਆ।
ਹੁਣ ਤਾਂ ਕੱਟਤਾ।
ਮਸਾਂ ਤਾਂ ਉਹਨੇ ਹਾਂ ਭਰੀ ਸੀ, ਸਕੀਮ ਘੜੀ ਕਢਾਈ ਐਵੇਂ ਗਈ ਯਾਰ, ਕਿੱਥੇ ਬੁੜੇ ਨੇ ਮਰਵਾਏ ਆ।
ਚੱਲ ਕੋਈ ਨਹੀਂ, ਹਾਲ।
ਬਾਪੂ, ਪਰਵਿੰਦਰ ਤਾਂ ਯਾਰ ਘਰੇ ਬੈਠਾ ਆ, ਕੀ ਹੋਇਆ? ਮੈਨੂੰ ਤਾਂ ਕੁਝ ਸਮਝ ਨਹੀਂ ਆਇਆ।
ਤੈਨੂੰ ਕਿੱਥੋਂ ਸਮਝ ਆਊ? ਜਿਹੜੇ ਇਹ ਲੋਕ ਹੁੰਦੇ ਆ ਨਾ, ਬਹੁਤ ਸ਼ਾਤਰ ਲੋਕ ਹੁੰਦੇ ਆ। ਇਹ ਤੇਰੇ ਵਰਗਿਆਂ ਦੀਆਂ ਸਾਰਿਆਂ ਦੀਆਂ ਪਹਿਲਾਂ ਸੀਆਈਡੀਆਂ ਲੈ ਲੈਂਦੇ ਆ ਵੀ ਕੀ ਕਰਦਾ ਹੈ, ਕਿੱਥੇ ਹੈ ਅੱਜ ਘਰੇ ਹੈ ਕਿ ਬਾਹਰ ਗਿਆ ਹੈ, ਤੇ ਕੀ ਪੋਜੀਸ਼ਨ 'ਚ ਹੈ ਉਹਦਾ ਘਰ ਤੇ ਉਹਦੇ ਖਾਤਾ ਕਿਹੜਾ ਚੱਲਦਾ ਹੈ, ਕਿਹੜੇ 'ਚ ਨਹੀਂ ਚੱਲਦਾ, ਕੀ 'ਚ ਪੈਸੇ ਹੈ। ਇਹ ਸਾਰੀਆਂ ਸੀਆਈਡੀਆਂ ਲੈ ਕੇ ਫਿਰ ਤੇਰੇ ਵਰਗਿਆਂ ਨੂੰ ਨਾਲ ਫੋਨ ਲਾ ਕੇ ਫਿਰ ਤੇਰੇ ਵਰਗਿਆਂ ਨਾਲ ਠੱਗੀ ਮਾਰਦੇ ਆ ਉਹ ਧਰ ਕੇ, ਤਾਂ ਕਰਕੇ ਤੁਹਾਨੂੰ ਇਹ ਮਾਂਜਦੇ ਆ। ਜਾਂ ਤੇਰੇ ਨਾਲ ਗੱਲ ਕਰਦਾ ਹੈ, ਉਦੋਂ ਚੱਕਿਆ ਮੋਟਰਸਾਈਕਲ, ਚੱਲੇ ਭਾਈ ਡੈਡੀ ਇਸ ਤਾਂ ਬਾਹਰ ਨੂੰ, ਚੱਲੇ ਬਾਪੂ ਬਾਹਰ ਨੂੰ। ਕੋਈ ਗੱਲ ਹੈ ਇਹ? ਤੁਸੀਂ ਖੜਦੇ ਨਹੀਂ ਕਿਤੇ, ਸੁਣਦੇ ਨਹੀਂ ਕਿਸੇ ਦੀ। ਜੇ ਸੁਣੋ ਨਾ ਤਾਂ ਤੁਹਾਨੂੰ ਸਾਰਾ ਪਤਾ ਲੱਗੇ। ਜੇ ਸਾਡੇ ਕੋਲ ਖੜਦੇ ਤਾਂ ਹੋ ਨਹੀਂ, ਤੁਸੀਂ ਤਾਂ ਬਾਹਰ ਨੂੰ ਭੱਜ ਲੈਂਦੇ ਹੋ। ਇਹ ਪੁੱਤ ਬਹੁਤ ਵੱਡਾ ਕੰਮ ਹੈ ਇਹਨਾਂ ਦਾ ਵੀ ਸਕੈਮ ਕਰਨੇ। ਇਹਨਾਂ ਦੇ ਨੌਹਾਂ 'ਚ ਐ ਬਸੇ ਹੋਏ ਆ ਸਾਰਿਆਂ ਦੇ, ਦੇਖੋ ਕੱਢੇ ਤੇ ਕਰਿਆ, ਕੱਢੇ ਤੇ ਕਰਿਆ। ਆਪਣੇ ਵਾਸਤੇ ਬਹੁਤ ਵੱਡਾ ਕੰਮ ਹੈ, ਇਹਨਾਂ ਨੂੰ ਬਹੁਤ ਛੋਟਾ ਕੰਮ ਹੈ। ਇਹ ਸਕੈਮ ਹੀ ਕਰੀ ਜਾਂਦੇ ਆ ਸਾਰੇ। ਪਰ ਇੱਕ ਸੋਚ ਕੇ ਚੱਲ ਵੀ ਕਦੇ ਕਿਸੇ ਦੇ ਵਿਸਰੋ ਨਾ। ਹੁਣ ਦੇਖ ਲੈ ਤੂੰ, ਉਹਦੀ ਐ ਹੋ ਗਿਆ ਤੈਨੂੰ ਵੀ ਇਹਦੀ ਆਵਾਜ਼ ਹੈ ਵੀ ਉਹ ਮੇਰੇ ਦੋਸਤ ਦੀ ਹੈ। ਇਹਨਾਂ ਨੇ ਹੁਣ ਆਵਾਜ਼ ਬਦਲ ਕੇ, ਇਹਨਾਂ ਕੋਲੇ ਸਿਸਟਮ ਹੈਗੇ ਆ ਸਾਰੇ ਲੱਗੇ ਹੋਏ ਆ ਤੇ ਫੋਨਾਂ 'ਚ, ਤੇ ਉਹ ਆਵਾਜ਼ ਬਦਲ ਕੇ ਤੇਰੇ ਵਰਗੀ ਆਵਾਜ਼ ਕਰਕੇ ਕਿਸੇ ਨੂੰ ਠੱਗੀ ਮਾਰਨਗੇ। ਹੁਣ ਮੈਂ ਕੀ ਸਿਆਣ ਲੂਆਂ? ਹੁਣ ਤੂੰ ਕਿਵੇਂ ਸਿਆਣ ਲੇਗਾ ਵੀ ਮੇਰਾ ਪਿਓ ਹੈ ਕਿ ਕੋਈ ਹੋਰ ਹੈ? ਜਦੋਂ ਆਵਾਜ਼ ਹੀ ਉਹਦੇ ਵਰਗੀ ਬਣ ਗਈ ਤਾਂ ਫਿਰ ਕੌਣ ਪਛਾਣੂਗਾ? ਤਾਂ ਕਰਕੇ ਉਹਨੇ ਕਿਸੇ ਤੋਂ ਨੰਬਰ ਕਰਿਆ ਸੀ। ਪਰਮਿੰਦਰ ਦੇ ਨੰਬਰ ਤੋਂ ਆਇਆ ਹੁੰਦਾ ਤਾਂ ਮੈਂ ਮੰਨ ਲੈਂਦਾ ਵੀ ਪਰਮਿੰਦਰ ਦਾ ਨਾਂ ਆ ਗਿਆ। ਕਿਸੇ ਦੇ ਨੰਬਰ ਤੇ ਕਦੇ ਪੈਸਾ ਨਾ ਪਾਓ।
ਆਪਾਂ ਤਾਂ ਮਸਾ ਪੰਜੀ ਪੰਜੀ ਜੋੜ ਕੇ 10000 ਰੁਪਇਆ ਬਣਾਇਆ ਸੀ।
ਬਣਾਇਆ ਸੀ।
ਇਹ ਤਾਂ ਇੱਕ ਮਿੰਟ 'ਚ ਹੀ ਉਡਾਤਾ ਸੀ
ਅੜਾਤਾ ਸੀ। ਦੇਖ ਲੈ ਆਪਾਂ ਹੁਣ ਕਦੇ ਕਦੇ 2 ਰੁਪਏ, ਕਦੇ ਰੁਪਿਆ ਜੋੜਿਆ, ਐ ਇੱਕ ਇੱਕ ਰੁਪਈਏ ਨਾਲ ਪੈਸੇ ਪੈਸੇ ਨਾਲ 10000 ਰੁਪਏ ਬਣਾਇਆ ਸੀ ਤੇ ਇੱਕ ਮਿੰਟ ਚ ਠੱਗੀ ਮਾਰ ਕੇ ਤਿੱਤਰ ਹੋ ਜਾਂਦਾ। ਚੱਲ ਮੇਰਾ ਭਾਈ, ਚੱਲ ਕਰ ਕੰਮ ਆਪਣੇ ਤਾਂ ਹੁਣ ਫਿਰ ਵਧੀਆ ਹੋ ਗਿਆ। ਅੱਜ ਤੂੰ 10000 ਰੁਪਏ ਦੀ ਠੱਗੀ ਤੋਂ ਬਚ ਗਿਆ।
ਬਾਪੂ, ਜੇ ਮੈਂ ਤੇਰੇ ਉੱਤਰ ਹੀ ਹੋ ਜਾਂਦਾ, ਮੇਰੇ ਤਾਂ 10000 ਦੀ ਮੰਜੀ ਠੋਕਤੀ ਸੀਗੀ।
ਠੋਕਤੀ ਸੀ। ਇਹ ਐਂ ਕਰਦੇ ਆ ਭਰਾਵਾ, ਲੋਕ ਬਾਹਲੇ ਤੇਜ਼ ਐ ਹੁਣ ਤਾਂ ਮਿੰਟ ਚ ਮੰਜੀ ਠੋਕ ਦਿੰਦੇ ਬੰਦੇ ਦੀ। ਇਹਨਾਂ 'ਚ ਤਾਂ ਵਿਸਰੇ ਨਾ।
ਹੋਰ 10000 ਤਾਂ ਗਿਆ ਸੀ।
ਹੋਰ ਆਪਾਂ ਪੰਜੀ ਪੰਜੀ ਪਿੱਛੇ ਲੜੀ ਜਾਂਦੇ ਆ। ਕਦੇ ਨਾ ਪੁੱਤ ਕਦੇ ਕਿਸੇ ਦੇ ਫੋਨ ਤੇ ਆਏ ਤੇ ਪੈਸੇ ਪਾਵੇ, ਜਿੰਨਾ ਚਿਰ ਉਹਦਾ ਸਬੂਤ ਨਹੀਂ ਮਿਲਦਾ। ਸਮਝ ਗਿਆ?
ਹਾਂ।